ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਇਨਸਾਨ ਆਪਣੇ ਆਪ ਨੂੰ ਕੀ ਸਮਝਦਾ। ਸੋ ਇੱਕ ਨਿੱਕੀ ਜਿਹੀ ਕਹਾਣੀ ਆ। ਇੱਕ ਗਲੀ ਲਾ ਲਓ ਤੁਸੀਂ, ਇੱਕ ਮੁਹੱਲਾ ਲਾ ਲਓ, ਇੱਕ ਪਿੰਡ ਲਾ ਲਓ। ਉਸ ਪਿੰਡ ਵਿੱਚ ਇੱਕ ਘਰੇ ਤੋਤਾ ਹੁੰਦਾ ਸੀ। ਤੋਤਾ ਉਹ ਬੋਲਦਾ ਸੀ। ਉਸੇ ਗਲੀ ਵਿੱਚ ਇੱਕ ਬਹੁਤ ਵੱਡੇ ਰੁਤਬੇ ਵਾਲਾ ਬੰਦਾ ਰਹਿੰਦਾ ਸੀ, ਜਿਹਦੇ ਕੋਲ ਬਹੁਤ ਸਾਰਾ ਧਨ ਸੀ, ਉਹਦੀ ਪੋਲੀਟੀਕਲ ਪਾਵਰ ਸੀ, ਉਹਦਾ ਇਲਾਕੇ 'ਚ ਨਾਂ ਸੀ। ਹਾਂ, ਜਦੋਂ ਵੀ ਉਹ ਇਨਸਾਨ ਉਸ ਘਰ ਅੱਗੋਂ ਲੰਘਦਾ, ਉਹ ਦਰਵਾਜ਼ੇ ਵਿੱਚ ਤੋਤਾ ਬੈਠਾ ਹੁੰਦਾ ਸੀ। ਜਦੋਂ ਵੀ ਉਹ ਇਨਸਾਨ ਉਸ ਦੇ ਘਰ ਅੱਗੋਂ ਦੀ ਲੰਘਦਾ ਤਾਂ ਉਹ ਤੋਤਾ ਉਹਨੂੰ ਕਹਿ ਦਿੰਦਾ ਸੀ ਝੁੱਜੂ, ਝੁੱਜੂ ਕਹਿ ਕੇ ਸੰਬੋਧਨ ਕਰਦਾ ਸੀ। ਅਗਲੇ ਦਿਨ ਇੱਕ ਦਿਨ ਲੰਘਿਆ, ਦੋ ਦਿਨ ਲੰਘਿਆ, ਜਦੋਂ ਵੀ ਉਹ ਜਾਇਆ ਕਰੇ ਉੱਧਰ ਦੀ ਤਾਂ ਉਹਨੂੰ ਉਹ ਕਹਿਆ ਕਰੇ ਝੁੱਜੂ। ਹੁਣ ਉਸ ਨੇ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਤਿੰਨ ਦਿਨ ਦੇਖਿਆ ਵੀ ਇਹ ਤਾਂ ਮੈਨੂੰ ਝੁੱਜੂ ਕਹਿੰਦਾ ਹੈਗਾ, ਵੀ ਮੇਰੇ ਕੋਲੇ ਇੰਨਾ ਰੁਤਬਾ ਹੈਗਾ, ਮੇਰੇ ਕੋਲੇ ਇੰਨਾ ਪੈਸਾ ਹੈਗਾ, ਮੇਰੇ ਕੋਲ ਇੰਨੀ ਪਾਵਰ ਆ, ਇਹ ਫਿਰ ਵੀ ਮੈਨੂੰ ਝੁੱਜੂ ਕਹਿੰਦਾ। ਅਗਲਾ ਦਿਨ ਫਿਰ ਆ ਗਿਆ। ਅਗਲਾ ਦਿਨ ਵੀ ਜਦੋਂ ਫਿਰ ਉਹ ਉਹਨਾਂ ਦੇ ਬਾਹਰ ਅੱਗੋਂ ਦੀ ਲੰਘਿਆ ਤਾਂ ਉਹਨੇ ਫਿਰ ਕਿਹਾ ਝੁੱਜੂ। ਫਿਰ ਉਹਨੂੰ ਗੁੱਸਾ ਆ ਗਿਆ। ਉਹਨੂੰ ਗੁੱਸਾ ਆ ਗਿਆ ਤੇ ਫਿਰ ਉਹਨੇ ਤੋਤੇ ਕੋਲੇ ਆ ਕੇ ਉਹਨੂੰ ਡਾਂਟਿਆ, ਉਹਨੂੰ ਧਮਕਾਇਆ, ਉਹਨੂੰ ਕਿਹਾ ਵੀ ਮੈਂ ਤੈਨੂੰ ਮਾਰ ਦੂੰਗਾ, ਤੂੰ ਮੈਨੂੰ ਐਂ ਕਹਿਣਾ ਗਾ, ਤੂੰ ਮੈਨੂੰ ਝੁੱਜੂ ਕਹਿਣਾ ਗਾ, ਮੇਰੇ ਕੋਲ ਇੰਨੀ ਪਾਵਰ ਆ, ਜੇ ਮੈਂ ਤੈਨੂੰ ਆਪਦੀ ਪਾਵਰ ਦਿਖਾ ਦਿੱਤੀ ਤਾਂ ਫਿਰ ਤੈਨੂੰ ਮੈਂ ਘਰੋਂ ਕੱਢ ਦੂੰ ਇਹਨਾਂ ਚੋਂ, ਤੇ ਜਾਂ ਫਿਰ ਤੈਨੂੰ ਮੈਂ ਘਰੋਂ ਕਢਾ ਦੂੰਗਾ। ਉਸਨੇ ਫਿਰ ਉਹਦੇ ਮਾਲਕ ਨੂੰ ਕਿਹਾ, ਜਿਨ੍ਹਾਂ ਦੇ ਘਰੇ ਤੋਤਾ ਸੀ, ਕਿ ਤੂੰ ਇਹਨੂੰ ਸਮਝਾ, ਇਹ ਤੈਨੂੰ ਪਤਾ ਨਾ ਮੇਰੇ ਕੋਲ ਕਿੰਨੀ ਪਾਵਰ ਆ, ਮੇਰੇ ਕੋਲ ਕਿੰਨਾ ਪੈਸਾ ਹੈਗਾ, ਵੀ ਇਹ ਤੋਤੇ ਦਾ ਕੁਛ ਨਹੀਂ ਵੱਟਿਆ ਜਾਣਾ। ਚਲੋ ਜੀ, ਉਹ ਬੰਦਾ ਉੱਥੇ ਚਲਿਆ ਗਿਆ ਤੇ ਬਾਅਦ ਵਿੱਚ ਮਾਲਕ ਨੇ ਉਹ ਤੋਤੇ ਤੇ ਬਹੁਤ ਗੁੱਸਾ ਕੀਤਾ ਗਾ ਕਿ ਤੂੰ ਐਂ ਕਿਵੇਂ ਕਹਿ ਸਕਦਾ ਗਾ, ਉਹ ਇੰਨਾ ਇਲਾਕੇ 'ਚ ਨਾਮਵਰ ਬੰਦਾ ਗਾ, ਉਹਦੇ ਕੋਲ ਇੰਨਾ ਪੈਸਾ ਹੈਗਾ, ਇੰਨਾ ਰੁਤਬਾ ਹੈਗਾ, ਵੀ ਅੱਗੇ ਤੋਂ ਉਸ ਨੂੰ ਤੂੰ ਝੁੱਜੂ ਨਹੀਂ ਕਹਿਣਾ ਗਾ, ਨਹੀਂ ਮੈਂ ਤੈਨੂੰ ਫਿਰ ਘਰੋਂ ਕੱਢ ਦੂੰਗਾ। ਚਲੋ ਜੀ, ਤੋਤਾ ਡਰ ਗਿਆ ਵੀ ਮੇਰੇ ਮਾਲਕ ਨੇ ਹੁਣ ਮੈਨੂੰ ਕਹਿਤਾ, ਚਲੋ ਮੈਂ ਜੀ ਹੁਣ ਨਹੀਂ ਕਹਿਣਾ ਗਾ। ਉਹਨੇ ਆਪਣੇ ਮਾਲਕ ਨੂੰ ਕਹਿਤਾ ਵੀ ਚਲੋ ਮੈਂ ਅੱਗੇ ਤੋਂ ਨਹੀਂ ਕਹਿੰਦਾ। ਹੁਣ ਨਾ ਅਗਲਾ ਦਿਨ ਆ ਗਿਆ ਤੇ ਉਹੀ ਇਨਸਾਨ ਉਹਨਾਂ ਦੇ ਘਰ ਮੂਹਰੋਂ ਫੇਰ ਲੰਘਣ ਲੱਗਿਆ। ਜਦੋਂ ਉਹ ਉਹਨਾਂ ਦੇ ਘਰ ਦੇ ਦਰਵਾਜ਼ੇ ਮੂਹਰੇ ਆਇਆ ਤਾਂ ਤੋਤਾ ਉਹਨੂੰ ਵੇਖ ਕੇ ਚੁੱਪ ਹੋ ਗਿਆ, ਕੁਛ ਬੋਲਿਆ ਨਹੀਂ। ਤੇ ਥੋੜ੍ਹਾ ਜਿਹਾ ਉਹ ਅੱਗੇ ਲੰਘਿਆ ਤਾਂ ਉਹ ਪਿੱਛੇ ਹੋ ਕੇ ਧੌਣ ਨੂੰ ਪਿੱਛੇ ਕਰਕੇ ਤੋਤੇ ਵੱਲ ਵੇਖਣ ਲੱਗ ਗਿਆ। ਤੋਤੇ ਨੇ ਬੜੇ ਹੀ ਵਿਅੰਗ ਵੇ ਨਾਲ ਉਹਨੂੰ ਕਿਹਾ ਵੀ ਹਾਂਜੀ, ਸਮਝ ਤਾਂ ਫਿਰ ਗਿਆ ਹੀ ਹੋਏਗਾ ਕਿ ਮੈਂ ਤੈਨੂੰ ਕੀ ਕਹਿਣਾ ਚਾਹੁੰਦਾ ਗਾ। ਸੋ ਇਨਸਾਨ ਨੂੰ ਆਪਣੇ ਬਾਰੇ ਪਤਾ ਹੁੰਦਾ ਹੈਗਾ ਵੀ ਅਸੀਂ ਹੈ ਕੀ ਹਾਂ, ਵੀ ਸਾਨੂੰ ਜੋ ਸਲੂਟ ਵੱਜ ਰਹੇ ਆ, ਸਾਡੀ ਜੋ ਜਾਣ ਪਛਾਣ ਆ, ਇਹਦੇ ਪਿੱਛੇ ਕਾਰਨ ਕੀ ਆ। ਇਨਸਾਨ ਨੂੰ ਇਹ ਵੀ ਪਤਾ ਹੁੰਦਾ ਕਿ ਸਾਨੂੰ ਇਹ ਸਲੂਟ ਵੱਜ ਰਹੇ ਆ, ਸਾਡੀ ਕਦਰ ਹੋ ਰਹੀ ਆ ਕਿ ਸਾਡੇ ਸਿਰਫ ਪੈਸੇ ਦੀ ਕਦਰ ਹੋਈ ਜਾਂਦੀ ਆ। ਸੋ ਇਹਨੂੰ ਪੂਰਾ ਧਿਆਨ ਨਾਲ ਸਮਝੋ ਜੀ। ਕੋਈ ਵਿਚਾਰ ਹੋਵੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਨਾਲ ਜੁੜੇ ਰਹੋ, ਫੋਲੋ ਕਰੋ, ਸ਼ੇਅਰ ਕਰੋ। ਧੰਨਵਾਦ ਜੀ।